ਮੇਰਾ ਨਾਮ ਖੁਸ਼ਵੰਤ ਸ਼ਰਮਾ ਹੈ ਜੀ।
ਜਿਹੜਾ ਧਰਨਾ ਦਾ ਮੰਗਾਂ ਕੀ ਹੈ, ਕਿਹੜੀ ਜਥੇਬੰਦੀ ਹੈ?
ਇਹ ਦੇਖੋ, ਸਕੂਲ ਟਰਾਂਸਪੋਰਟ ਵੱਲੋਂ ਪਟਿਆਲਾ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਹੋਕਾ ਪਹੁੰਚ ਚੁੱਕਿਆ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ, ਨਜਾਇਜ਼ ਜਿਹੜੇ ਚਲਾਨ ਨੇ 25-25, 30-30 ਹਜ਼ਾਰ ਦੇ ਮਹਿੰਗੇ ਚਲਾਨ ਕੀਤੇ ਜਾ ਰਹੇ ਨੇ, ਉਸ ਦੇ ਰੋਸ ਵਜੋਂ ਅੱਜ ਸਾਰੇ ਪਟਿਆਲੇ ਦੇ ਕੀ ਸਾਰੇ ਪੰਜਾਬ ਦੇ ਵੱਲੋਂ ਸਮਰਥਨ ਮਿਲ ਰਿਹਾ। ਅੱਜ ਚੱਕਾ ਜਾਮ ਹੈ, ਜਿਹਦੇ ਰੋਸ ਵਜੋਂ ਅੱਜ ਧਰਨਾ ਲੱਗਿਆ ਹੋਇਆ।
ਮੰਗਾਂ ਕੀ ਹੈ?
ਮੰਗਾਂ ਇਹ ਨੇ ਜੀ ਵੀ ਸਾਨੂੰ ਨਜਾਇਜ਼ ਤੌਰ ਤੇ ਤੰਗ ਨਾ ਕੀਤਾ ਜਾਵੇ, ਕਿਉਂਕਿ ਸਰਕਾਰਾਂ ਇਹ ਕਹਿੰਦੀਆਂ ਨੇ ਵੀ ਬੇਰੁਜ਼ਗਾਰੀ ਬਹੁਤ ਹੈ, ਅਸੀਂ ਬਾਹਰਲੇ ਮੁਲਕਾਂ 'ਚ ਨਹੀਂ ਜਾਣ ਦੇਣਾ ਨੌਜਵਾਨਾਂ ਨੂੰ, ਪਰ ਜੇ ਬਾਹਰਲੇ ਮੁਲਕਾਂ 'ਚ ਨਹੀਂ ਜਾਣ ਦੇਣਾ ਤਾਂ ਘੱਟੋ ਘੱਟ ਇੱਥੇ ਤਾਂ ਕੰਮ ਕਰ ਲੈਣ ਦਿਓ। ਆਨੇ ਬਹਾਨੇ ਸਰਕਾਰ ਨੂੰ ਸਰਕਾਰ ਦਾ ਖਜ਼ਾਨਾ ਭਰਨ ਵਾਸਤੇ 25-25, 30-30 ਹਜ਼ਾਰ ਦੇ ਚਲਾਨ ਨੇ ਜਿਹੜੇ ਉਹ ਗਰੀਬ ਲੋਕਾਂ ਦੀਆਂ ਜੇਬਾਂ 'ਚੋਂ ਕੱਢ ਕੇ ਖਜ਼ਾਨੇ 'ਚ ਭਰੇ ਜਾ ਰਹੇ ਨੇ। ਸੋ ਬਹੁਤ ਨਿੰਦਣਯੋਗ ਹੈ। ਉਸ ਦੇ ਰੋਸ ਵਜੋਂ ਅੱਜ ਅਸੀਂ ਆਪਣਾ ਚੱਕਾ ਜਾਮ ਕਰਿਆ ਹੋਇਆ, ਸਕੂਲਾਂ ਦੇ ਵਿੱਚ ਬੱਚੇ ਨਹੀਂ ਲੈ ਕੇ ਗਏ ਤੇ ਅਸੀਂ ਅੱਜ ਧਰਨਾ ਲਾਇਆ ਹੋਇਆ।
ਜਿਹੜੇ ਬੱਚੇ ਦੀ ਪੜ੍ਹਾਈ ਦਾ ਨੁਕਸਾਨ ਹੋਇਆ, ਜ਼ਿੰਮੇਵਾਰ ਬੱਚੇ?
ਬਿਲਕੁਲ ਬਿਲਕੁਲ ਬਾਈ ਜੀ, ਇਹਦੇ ਲਈ ਬੜਾ ਵਧੀਆ ਤੁਹਾਡਾ ਕੁਐਸਚਨ ਹੈ। ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਸਰਕਾਰ ਸਾਨੂੰ ਕੰਮ ਨਹੀਂ ਕਰਨ ਦੇ ਰਹੀ। ਜੇਕਰ ਸਾਨੂੰ ਸਰਕਾਰ ਕੰਮ ਕਰਨ ਦੇਵੇ ਤਾਂ ਅਸੀਂ ਬੱਚਿਆਂ ਨਾਲ ਤੇ ਅਸੀਂ ਪੇਰੈਂਟਸ ਨਾਲ ਸਾਡੀ ਬਹੁਤ ਵਧੀਆ ਜਿਹੜੀ ਰਿਲੇਸ਼ਨਸ਼ਿਪ ਹੈ, ਅਸੀਂ ਕਈ ਕਈ ਸਾਲਾਂ ਤੋਂ ਉਹਨਾਂ ਦੇ ਬੱਚਿਆਂ ਨੂੰ ਸਕੂਲਾਂ 'ਚ ਲਿਜਾ ਰਹੇ ਹਾਂ। ਮੇਰਾ ਨਾਮ ਖੁਸ਼ਵੰਤ ਸ਼ਰਮਾ ਹੈ ਜੀ।
ਜਿਹੜਾ ਧਰਨਾ ਦਾ ਮੰਗਾਂ ਕੀ ਹੈ, ਕਿਹੜੀ ਜਥੇਬੰਦੀ ਹੈ?
ਇਹ ਦੇਖੋ, ਸਕੂਲ ਟਰਾਂਸਪੋਰਟ ਵੱਲੋਂ ਪਟਿਆਲਾ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਹੋਕਾ ਪਹੁੰਚ ਚੁੱਕਿਆ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ, ਨਜਾਇਜ਼ ਜਿਹੜੇ ਚਲਾਨ ਨੇ 25-25, 30-30 ਹਜ਼ਾਰ ਦੇ ਮਹਿੰਗੇ ਚਲਾਨ ਕੀਤੇ ਜਾ ਰਹੇ ਨੇ, ਉਸ ਦੇ ਰੋਸ ਵਜੋਂ ਅੱਜ ਸਾਰੇ ਪਟਿਆਲੇ ਦੇ ਕੀ ਸਾਰੇ ਪੰਜਾਬ ਦੇ ਵੱਲੋਂ ਸਮਰਥਨ ਮਿਲ ਰਿਹਾ। ਅੱਜ ਚੱਕਾ ਜਾਮ ਹੈ, ਜਿਹਦੇ ਰੋਸ ਵਜੋਂ ਅੱਜ ਧਰਨਾ ਲੱਗਿਆ ਹੋਇਆ।
ਮੰਗਾਂ ਕੀ ਹੈ?
ਮੰਗਾਂ ਇਹ ਨੇ ਜੀ ਵੀ ਸਾਨੂੰ ਨਜਾਇਜ਼ ਤੌਰ ਤੇ ਤੰਗ ਨਾ ਕੀਤਾ ਜਾਵੇ, ਕਿਉਂਕਿ ਸਰਕਾਰਾਂ ਇਹ ਕਹਿੰਦੀਆਂ ਨੇ ਵੀ ਬੇਰੁਜ਼ਗਾਰੀ ਬਹੁਤ ਹੈ, ਅਸੀਂ ਬਾਹਰਲੇ ਮੁਲਕਾਂ 'ਚ ਨਹੀਂ ਜਾਣ ਦੇਣਾ ਨੌਜਵਾਨਾਂ ਨੂੰ, ਪਰ ਜੇ ਬਾਹਰਲੇ ਮੁਲਕਾਂ 'ਚ ਨਹੀਂ ਜਾਣ ਦੇਣਾ ਤਾਂ ਘੱਟੋ ਘੱਟ ਇੱਥੇ ਤਾਂ ਕੰਮ ਕਰ ਲੈਣ ਦਿਓ। ਆਨੇ ਬਹਾਨੇ ਸਰਕਾਰ ਨੂੰ ਸਰਕਾਰ ਦਾ ਖਜ਼ਾਨਾ ਭਰਨ ਵਾਸਤੇ 25-25, 30-30 ਹਜ਼ਾਰ ਦੇ ਚਲਾਨ ਨੇ ਜਿਹੜੇ ਉਹ ਗਰੀਬ ਲੋਕਾਂ ਦੀਆਂ ਜੇਬਾਂ 'ਚੋਂ ਕੱਢ ਕੇ ਖਜ਼ਾਨੇ 'ਚ ਭਰੇ ਜਾ ਰਹੇ ਨੇ। ਸੋ ਬਹੁਤ ਨਿੰਦਣਯੋਗ ਹੈ। ਉਸ ਦੇ ਰੋਸ ਵਜੋਂ ਅੱਜ ਅਸੀਂ ਆਪਣਾ ਚੱਕਾ ਜਾਮ ਕਰਿਆ ਹੋਇਆ, ਸਕੂਲਾਂ ਦੇ ਵਿੱਚ ਬੱਚੇ ਨਹੀਂ ਲੈ ਕੇ ਗਏ ਤੇ ਅਸੀਂ ਅੱਜ ਧਰਨਾ ਲਾਇਆ ਹੋਇਆ।
ਜਿਹੜੇ ਬੱਚੇ ਦੀ ਪੜ੍ਹਾਈ ਦਾ ਨੁਕਸਾਨ ਹੋਇਆ, ਜ਼ਿੰਮੇਵਾਰ ਬੱਚੇ?
ਬਿਲਕੁਲ ਬਿਲਕੁਲ ਬਾਈ ਜੀ, ਇਹਦੇ ਲਈ ਬੜਾ ਵਧੀਆ ਤੁਹਾਡਾ ਕੁਐਸਚਨ ਹੈ। ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਸਰਕਾਰ ਸਾਨੂੰ ਕੰਮ ਨਹੀਂ ਕਰਨ ਦੇ ਰਹੀ। ਜੇਕਰ ਸਾਨੂੰ ਸਰਕਾਰ ਕੰਮ ਕਰਨ ਦੇਵੇ ਤਾਂ ਅਸੀਂ ਬੱਚਿਆਂ ਨਾਲ ਤੇ ਅਸੀਂ ਪੇਰੈਂਟਸ ਨਾਲ ਸਾਡੀ ਬਹੁਤ ਵਧੀਆ ਜਿਹੜੀ ਰਿਲੇਸ਼ਨਸ਼ਿਪ ਹੈ, ਅਸੀਂ ਕਈ ਕਈ ਸਾਲਾਂ ਤੋਂ ਉਹਨਾਂ ਦੇ ਬੱਚਿਆਂ ਨੂੰ ਸਕੂਲਾਂ 'ਚ ਲਿਜਾ ਰਹੇ ਹਾਂ।